ਸਰਾਈ ਖੁਨਾਮੀ ਕਹਾਏ। ਦੀਨ ਛਡਾਏ ਦੁਨੀ ਜੋ ਲਾਏ, ਦੁਨੀ ਸਰਾਈ ਖੁਨਾਮੀ ਕਹਾਏ। ਜੋ ਤਿਸ ਭਾਵੈ ਸੋ ਪਰਵਾਣ, ਆਪਣੀ ਕੁਦਰਤ ਆਪੇ ਜਾਣ। ਰਹਾਉ। ਸੱਚਾ ਧਰਮ ਪੁੰਨ ਭਲਾ ਕਰਾਏ, ਦੀਨ ਕੈ ਤੋਸੈ ਦੁਨੀ ਨਾ ਜਾਏ। ਸਰਬ ਨਿਰੰਤਰ ਏਕੋ ਜਾਗੈ, ਜਿਤ ਜਿਤ ਲਾਇਆ ਤਿਤ ਤਿਤ ਕੋ ਲਾਗੈ। ਅਗਮ ਅਗੋਚਰ ਸੱਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਅਗਮ ਅਗੋਚਰ ਸੱਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਸਾਹਿਬ ਜੀ। ਸਰਬ ਲੋਕ ਰੱਛਿਆ ਕਰਨਾ, ਸੰਤਨ ਕੇ ਸੁਖ ਧਾਮ। ਤੇਰੀ ਮਾਇਆ ਜਗ ਬੰਦਨੀ, ਲਕਸ਼ਮੀ ਜਾ ਕੋ ਨਾਮ। ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ। ਬਿਸ਼ਨ ਪਦ ਤੁਖਾਰੀ ਦੂਜੀ ਤਰਹਿ, ਰੁੰਡ ਮੁੰਡ ਬਹੁ ਜਾਂਘ ਪਾਦ ਭੁਜ ਕਰ ਨਖ ਬਿਹਾਈ। ਸਰਵਣ ਨਾਸ ਗ੍ਰੀਵਾ ਕੁਫਲ, ਨੈਣ ਪੋਖਰ ਬਹੁ ਤਿਹ ਈ। ਰੁੰਡ ਮੁੰਡ ਬਹੁ ਜਾਂਘ ਪਾਦ ਭੁਜ ਕਰ ਨੈਣ ਪੋਖਰ ਬਹੁ ਤਿਹ ਈ। ਅਧਰ ਕਪੋਲ ਕਪਾਲ ਨਾਭ ਏ ਤਰ ਮੀਨ ਸਮ।